ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਅੱਜ ਤੁਹਾਡੇ ਲਈ ਜਿਹੜਾ ਟਰੈਕਟਰ ਲੈ ਕੇ ਆਏ ਆ, ਬਿਲਕੁਲ ਸੋਨੇ ਦਾ ਰੁਪਈਆ ਟਰੈਕਟਰ ਲੈ ਕੇ ਆਏ ਆ, ਦੋ ਹਜ਼ਾਰ ਇੱਕੀ ਮਾਡਲ ਨੌਂ ਸੌ ਤਰੇਹਠ ਟਰੈਕਟਰ। ਦਿੰਨੇ ਆ ਜਾਣਕਾਰੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਟਰੈਕਟਰ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਟਰੈਕਟਰ ਬਹੁਤ ਹੀ ਜ਼ਿਆਦਾ ਰੇਂਜ ਦੇ ਵਿੱਚ ਹੈ ਟਰੈਕਟਰ, ਬਿਲਕੁਲ ਲੋ ਪ੍ਰਾਈਜ਼ ਹੈ ਟਰੈਕਟਰ ਦੀ ਕੰਡੀਸ਼ਨ ਦੇ ਹਿਸਾਬ ਨਾਲ। ਟਰੈਕਟਰ ਦਾ ਰੇਟ ਬਹੁਤ ਜਾਇਜ਼ ਰੱਖਿਆ ਕਿਸਾਨ ਭਰਾ ਨੇ। ਆਜੋ ਦਿੰਨੇ ਆ ਜਾਣਕਾਰੀ ਟਰੈਕਟਰ ਬਾਰੇ। ਸਭ ਤੋਂ ਪਹਿਲਾਂ ਨੰਬਰ ਦੀ ਗੱਲ ਕਰੀਏ, ਟਰੈਕਟਰ hR number ਤੇ ਫਸਟ ਪਾਰਟੀ, ਅਠਾਰਾਂ ਸੌ ਘੰਟਾ ਟਰੈਕਟਰ ਚੱਲਿਆ। ਮੀਟਰ ਚੈੱਕ ਕਰ ਸਕਦੇ ਹੋ ਟਰੈਕਟਰ ਦੇ ਤੁਸੀਂ। ਕੁੱਲ ਹੀ ਟਰੈਕਟਰ ਅਠਾਰਾਂ ਸੌ ਘੰਟੇ ਚੱਲਿਆ, ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਓਰੀਜਨਲ ਹੈ, ਕੋਈ ਇੰਜਣ ਨਾਲ ਛੇੜਛਾੜ ਨਹੀਂ ਕਰੀ। ਪੰਪ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਰੇਸ ਵਾਲੀ ਸੀਲ ਵੀ ਵੀਰਾਂ ਨੇ ਉਵੇਂ ਦੀ ਉਵੇਂ ਰੱਖੀ ਹੈ, ਕੋਈ ਰੇਸ ਤੱਕ ਨਾਲ ਵੀ ਛੇੜਛਾੜ ਨਹੀਂ ਕੀਤੀ ਗਈ ਟਰੈਕਟਰ ਦੇ। ਹਿੱਸੇ ਵਗੈਰਾ ਦੇ ਰੰਗ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜੈਨੂਅਨ ਰੰਗ ਹੈ ਟਰੈਕਟਰ ਦਾ। ਕਿਸਾਨ ਵੀਰ ਲਵੇ ਸੇਲ ਹੈ। ਏਰੀਏ ਦੀ ਗੱਲ ਕਰੀਏ ਟਰੈਕਟਰ ਦੇ ਦੀ, ਸੰਗਰੂਰ ਏਰੀਆ ਵੀਰਾਂ ਦਾ। ਬੰਪਰ ਦੇਖ ਲਓ ਤੁਸੀਂ, ਪੂਰਾ ਹੈਵੀ ਬੰਪਰ ਲੱਗਿਆ ਹੋਇਆ, ਘੱਟੋ ਘੱਟ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੇ ਵਿੱਚ ਤਾਂ ਇਕੱਲਾ ਬੰਪਰ ਹੀ ਟਰੈਕਟਰ ਦੇ ਲੱਗਿਆ ਹੋਇਆ ਹੈ। ਕੁੱਲ ਅਠਾਰਾਂ ਸੌ ਘੰਟੇ ਚੱਲਿਆ ਹੋਇਆ। ਸਕਰੀਨ ਤੇ ਮੀਟਰਾਂ ਦੀ ਫੋਟੋ ਤੁਹਾਨੂੰ ਸ਼ੋਅ ਹੋ ਰਹੀ ਹੈ। ਰੰਗ ਪੇਂਟ ਦਾ ਟਰੈਕਟਰ ਇੱਕ ਨੰਬਰ, ਕਿਤੋਂ ਵੀ ਪਫਾਰ ਨਹੀਂ ਵੱਜੀ ਹੋਈ ਟਰੈਕਟਰ ਦੇ ਉੱਤੇ। ਫਸਟ ਪਾਰਟੀ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ। ਜੇਕਰ ਹੁਣ ਆਪਾਂ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਦਾ ਰੇਟ ਹੈ ਇਹਦਾ ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ ਤੇ ਬਾਕੀ ਮੌਕੇ ਤੇ ਫੁੱਲ ਮਾਣ ਤਾਨ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਬਿਲਕੁਲ ਚਾਂਦੀ ਦਾ ਰੁਪਈਆ ਟਰੈਕਟਰ ਹੈਗਾ, ਕਿਤੋਂ ਇੱਕ ਰੁਪਈਆ ਟਰੈਕਟਰ ਦੇ ਉੱਤੇ ਲਾਉਣ ਦੀ ਲੋੜ ਨਹੀਂ ਕਿਸਾਨ ਵੀਰਾਂ ਨੂੰ। ਨਾਲ ਦੇ ਟਾਇਰ ਵਗੈਰਾ ਨੇ ਟਰੈਕਟਰ ਦੇ, ਕੋਈ ਕਮੀ ਪੇਸ਼ੀ ਨਹੀਂ, ਕੋਈ ਛੇੜਛਾੜ ਨਹੀਂ ਹੋਈ ਹੋਈ ਟਰੈਕਟਰ ਦੇ ਇੰਜਣ ਨੂੰ। ਤੇ ਮਾਲਕ ਭਰਾਵਾਂ ਦੇ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਹੇ ਨੇ, ਕੰਟੈਕਟ ਕਰ ਸਕਦੇ ਹੋ ਤੁਸੀਂ। ਏਰੀਆ ਵੀਰਾਂ ਦਾ ਸੰਗਰੂਰ, ਸੰਗਰੂਰ ਦੇ ਵਿੱਚ ਸ਼ਹਿਰ ਸੁਨਾਮ ਦੇ ਨੇੜੇ ਵੀਰਾਂ ਦਾ ਪਿੰਡ ਹੈ। ਤੁਸੀਂ ਵੀਰਾਂ ਨਾਲ ਗੱਲਬਾਤ ਕਰਕੇ ਟਰੈਕਟਰ ਦੀ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ ਜੀ।